ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਬਲੌਗ 'ਚ। ਉਮੀਦ ਆ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਹੈਗਾ ਸੰਡੇ। ਸੰਡੇ ਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਇੱਕ ਦੋ ਬਲੌਗ 'ਚ ਦੱਸਿਆ, ਫੈਮਿਲੀ ਬੱਚੇ ਸਾਰੇ ਸੁੱਤੇ ਰਹਿੰਦੇ ਆ ਹੈ ਨਾ ਲੇਟ ਤੱਕ, ਕਿਉਂਕਿ ਰੋਜ਼ ਅਰਲੀ ਮਾਰਨਿੰਗ ਉੱਠਣਾ ਹੁੰਦਾ ਸਾਜਰੇ। ਸੋ ਇੱਥੇ ਦੀ ਰੂਟੀਨ ਹੀ ਇੱਦਾਂ ਦੀ ਹੈ ਕੁਛ ਇਹਨਾਂ ਕੰਟਰੀਆਂ ਦੀ ਹੈ ਨਾ। ਸੋ ਉਹ ਸੁੱਤੇ ਪਏ ਆ, ਮੌਸਮ ਕੁਛ ਠੀਕ ਆ ਫਿਲਹਾਲ ਬਾਹਰ। ਸੋ ਮੈਂ ਸੋਚਦਾ ਵੀ ਜਦ ਤੱਕ ਉਹ ਸੁੱਤੇ ਪਏ ਆ, ਮੈਂ ਅਜੇ ਚਾਹ ਵਾ ਬਣਾ ਦੇਵਾਂ ਇਹਨਾਂ ਵਾਸਤੇ। ਅਤੇ ਵੈਸੇ ਤਾਂ ਮੈਂ ਅਤੇ ਮਨੀਸ਼ਾ ਦੋਹੇ ਜਣੇ ਚਾਹ ਪੀਂਦੇ, ਹੋਰ ਤਾਂ ਕੋਈ ਪੀਂਦਾ ਨਹੀਂ, ਬੱਚੇ ਤਾਂ ਪੀਂਦੇ ਨਹੀਂ, ਪ੍ਰਿਯੰਕਾ ਕਦੇ ਕਦੇ ਪੀ ਲੈਂਦੀ ਆ, ਬਟ ਕੇਸ਼ਵ ਤਾਂ ਜਮਾਂ ਹੀ ਨਹੀਂ ਪੀਂਦਾ, ਕੌਫੀ ਕੂਫੀ ਆਪਣੀ ਬਣਾ ਕੇ ਪੀ ਲੈਂਦਾ। ਸੋ ਪਹਿਲਾਂ ਬਣਾਉਂਦੇ ਉਹਨਾਂ ਵਾਸਤੇ ਚਾਹ, ਫਿਰ ਉਹਨਾਂ ਨੂੰ ਉਠਾਲਾਂਗੇ। ਅੱਜ ਕੁਛ ਸਰ ਸਰਪ੍ਰਾਈਜ਼ ਦੇ ਦਈਏ ਉਹਨਾਂ ਨੂੰ। ਸੋ ਜੁੜੇ ਰਹੋ ਮੇਰੇ ਅੱਜ ਦੇ ਇਸ ਬਲੌਗ ਦੇ ਨਾਲ। ਹੁਣ ਪਹਿਲਾਂ ਮੈਨੂੰ ਕਹਿਣਾ ਚਾਹ ਧਰਨੀ ਹੈ ਤਾਂ ਭਾਂਡੇ ਵੀ ਲੱਭਣੇ ਪੈਣੇ ਆ ਵੀ ਕਿੱਥੇ ਪਏ ਆ। ਸੋ ਫਾਈਨਲੀ ਮਿਲ ਤਾਂ ਗਿਆ ਬਰਤਨ ਜਿਹਦੇ 'ਚ ਚਾਹ ਬਣਾਉਂਦੀ ਆ ਮਨੀਸ਼ਾ ਰਵਾਨਾ। ਚਾਹ ਬਣਾਉਣੀ ਕੋਈ ਬਹੁਤ ਔਖੀ ਗੱਲ ਨਹੀਂ ਹੈਗੀ, ਸਾਰੇ ਬਣਾਉਣ ਜਾਣਦੇ, ਸਭ ਦਾ ਆਪਣਾ ਆਪਣਾ ਤਰੀਕਾ। ਮੈਂ ਚਾਹ ਬਹੁਤ ਘੱਟ ਬਣਾਉਂਦਾ, ਪਰ ਮੈਂ ਬਣਾ ਲੈਂਦਾ। ਪਰ ਜਿਹੜੀ ਮੈਂ ਚਾਹ ਬਣਾਉਂਦਾ ਉਹ ਬਹੁਤ ਮਸਾਲੇਦਾਰ ਹੁੰਦੀ ਹੈ, ਹੁਣ ਬਹੁਤ ਸਾਰੀਆਂ ਆਈਟਮਾਂ ਪਾਉਂਦਾ ਮੈਂ ਉਹਦੇ ਵਿੱਚ। ਅਤੇ ਜਿਹੜੀ ਮੇਰੀ ਚਾਹ ਬਣਾਉਂਦਾ ਅੰਬਲੀਆਂ ਵਾਲੀ ਚਾਹ ਕਹਿ ਸਕਦੇ ਹਾਂ। ਅਤੇ ਪਾਉਣ ਦਾ ਤਰੀਕਾ ਕਿ ਅੱਜ ਮੈਂ ਤੁਹਾਨੂੰ ਆਪਣੇ ਨਾਲ ਨਾਲ ਉਹ ਵੀ ਦਿਖਾਉਂਦਾ, ਕਿਉਂਕਿ ਮੈਂ ਨਹੀਂ ਕਹਿੰਦਾ ਕਿਸੇ ਨੂੰ ਚਾਹ ਨਹੀਂ ਬਣਾਉਣੀ ਆਉਂਦੀ, ਤੁਸੀਂ ਸਾਰੇ ਬਹੁਤ ਵਧੀਆ ਵਧੀਆ ਚਾਹ ਬਣਾਉਂਦੇ ਹੋ, ਪਰ ਹਰ ਇੱਕ ਦਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ, ਇਹ ਤੁਸੀਂ ਗੱਲ ਮੰਨੋਗੇ ਜ਼ਰੂਰ, ਹੈ ਨਾ। ਸੋ ਮੇਰਾ ਤਰੀਕਾ ਕਿਆ ਚਾਹ ਬਣਾਉਣ ਦਾ, ਅੱਜ ਉਹਦੇ ਸ਼ੁਰੂਆਤ ਕਰਦੇ ਹਾਂ। ਦੋ ਦੋ ਜਣੇ ਆ ਤਾਂ ਅਸੀਂ ਦੋ ਕੱਪ ਹੀ ਚਾਹ ਦੇ ਬਣਾਉਣੇ ਆ, ਹੈ ਨਾ। ਉਹਦੇ ਲਈ ਮੈਂ ਇੱਕ ਕੱਪ ਦਾ ਪਾਣੀ ਪਾ ਦਿੰਦਾ ਇਹਦੇ ਵਿੱਚ, that's it. ਜੀ ਮੈਂ ਮਿਣ ਕੇ ਪਾਉਂਦਾ ਹੁੰਦਾ ਕਿਉਂਕਿ ਮੈਨੂੰ ਅੰਦਾਜ਼ਾ ਨਹੀਂ ਰਹਿੰਦਾ। ਨਹੀਂ ਪਾਣੀ ਤੋਂ ਬਾਅਦ ਪਤਾ ਮੈਂ ਕਿਆ ਕਰਦਾ, ਮੈਂ ਨਾਲ ਲੱਗਦੀ ਨਾ ਦੁੱਧ ਮੈਂ ਇਕੱਠਾ ਹੀ ਪਾ ਦਿੰਦਾ, ਪਾਣੀ ਅਤੇ ਦੁੱਧ ਇਕੱਠਾ ਹੀ ਪਾਉਂਦਾ। ਦੋ ਕੱਪ ਬਣਾਉਣੇ ਮੈਂ ਦੱਸਿਆ ਸੀਗਾ, ਇੱਕ ਕੱਪ ਪਾਣੀ ਦਾ ਪਾ ਤਾ ਅਤੇ ਦੋ ਕੱਪ ਮੈਂ ਇਹਨੂੰ ਇਹਦੇ 'ਚ ਪਾਊਂਗਾ ਦੁੱਧ ਦੇ, ਅਤੇ ਇੱਕ ਕੱਪ ਜਿਹੜਾ ਪਾਣੀ ਦਾ ਪਾਇਆ ਉਹ ਸਾਰਾ ਅੜਾ ਦੇਣਾ ਇਹਦੇ 'ਚ। One and two. ਹੁਣ ਆਪਾਂ ਇਹਦੇ 'ਚ ਪਾਉਂਗੇ ਜੀ ਮਸਾਲੇ, ਮੇਰੇ ਵਾਲੇ ਮਸਾਲੇ। ਮਸਾਲਿਆਂ 'ਚ ਮੈਂ ਕਿਆ ਪਾਊਂਗਾ, ਇਹਦੇ ਵਿੱਚ ਦੋ ਚਮਚੇ ਪਾਊਂਗਾ ਮੈਂ ਚਾਹ ਪੱਤੀ ਦੇ। ਅੱਛਾ, that's it. ਚਾਹ ਪਾਊਂਗਾ ਸਾਰੇ ਮਸਾਲੇ। ਤੁਸੀਂ ਵੀ ਕਹੋਗੇ ਵੀ ਤੂੰ ਚਿਕਨ ਬਣਾਉਣ ਲੱਗਿਆ ਕਿ ਚਾਹ ਬਣਾਉਣ ਲੱਗਿਆ। ਇਹ 'ਚ ਅਲੱਗ ਅਲੱਗ ਚੀਜ਼ਾਂ ਮੈਂ ਤੁਹਾਨੂੰ ਦਿਖਾਉਂਦਾ। ਸੋ ਇਹਦੇ ਵਿੱਚ ਪਾਊਂਗਾ ਜੀ ਮੈਂ ਪਹਿਲਾਂ ਤਾਂ ਸਿਰਫ ਇੰਨਾ ਕੁ ਥੋੜ੍ਹਾ ਜਿਹਾ ਪਾਊਂਗਾ ਸਟਾਰ, ਇਹਦੇ ਬਾਅਦ ਪਾਊਂਗਾ ਇੱਕ ਇਲਾਇਚੀ। ਇੱਕ ਇਲਾਇਚੀ ਕਿਉਂ ਪਾਊਂਗਾ? ਕਿਉਂਕਿ ਮੇਰੇ ਕੋਲ ਇਲਾਇਚੀ ਦਾ ਪਾਊਡਰ ਪਿਆ ਹੈਗਾ, ਮੈਂ ਥੋੜ੍ਹਾ ਜਿਹਾ ਪਾਊਡਰ ਪਾ ਸਕਦਾ, ਠੀਕ ਆ। ਅਤੇ ਉਹ ਹੋ ਗਏ ਲੌਂਗ, ਮੈਂ ਪਾਊਂਗਾ ਜੀ ਦੋ ਕੁ ਲੌਂਗ। ਤਿੰਨ ਚੀਜ਼ਾਂ ਹੋ ਗਈਆਂ ਇਹਦੇ ਵਿੱਚ। ਅਤੇ ਉਹ ਤੋਂ ਬਾਅਦ ਮੈਂ ਪਾਊਂਗਾ ਦੋ ਕਾਲੀਆਂ ਮਿਰਚਾਂ। ਤੁਸੀਂ ਕਹੋਗੇ ਇਹ ਕਾਹਤੇ? ਇਹ ਤੁਸੀਂ ਪਾ ਕੇ ਦੇਖਿਓ, ਫਿਰ ਪਤਾ ਲੱਗੂਗਾ।
ਲਓ ਜੀ, ਇਹਨੂੰ ਵੀ ਸੁੱਟੋ ਵਿੱਚ। ਇਹ 'ਚ ਪਾਊਂਗਾ ਸੌਂਫ ਥੋੜ੍ਹੀ ਜਿਹੀ, ਚੱਲ ਵੀ ਥੋੜ੍ਹੀ ਜਿਹੀ ਪਾਊਂਗਾ ਜਵੈਣ, ਚੱਲ ਬਈ ਥੋੜ੍ਹੀ ਜਿਹੀ ਪਾਊਂਗਾ ਦਾਲਚੀਨੀ, ਠੀਕ ਹੈ। ਉਹ ਤੋਂ ਬਾਅਦ ਹੋਰ ਕਿਆ ਪਾਊਂਗਾ, ਅਤੇ ਥੋੜ੍ਹੀ ਜਿਹੀ ਪਾਊਂਗਾ ਇਲਾਇਚੀ ਦਾ ਪਾਊਡਰ। ਵੈਸੇ ਮੈਂ ਇੱਕ ਇਲਾਇਚੀ ਪਾਈ ਆ ਉਹਦੇ ਵਿੱਚ, ਪਰ ਥੋੜ੍ਹਾ ਜਿਹਾ ਪਾਊਡਰ ਵੀ ਪਾਊਂਗਾ ਇਹਦੇ 'ਚ। ਸੋ ਇੰਨੇ ਮਸਾਲੇ ਪਾ ਕੇ ਤਾਂ ਖਾਣਾ ਚਿਕਨ ਤਿਆਰ ਹੋ ਜਾਵੇ, ਹੈ ਨਾ। ਅਤੇ ਮੈਂ ਬਣਾ ਰਿਹਾ ਚਾਹ ਤੋਂ, ਪਰ ਚਾਹ ਦੇਖਿਓ ਮੇਰੀ ਚਾਹ ਸਵਾਦ ਬਹੁਤ ਹੁੰਦੀ ਆ। ਚਾਹ ਨੂੰ ਉਬਾਲੀ ਆਉਣ ਲੱਗ ਗਈ, ਹੁਣ ਆਪਾਂ ਇਹਨੂੰ ਕਰ ਦਾਂਗੇ ਸਲੋ, ਬਿਲਕੁਲ ਮੱਠੀ ਆਂਚ, ਬਸ ਹੁਣ ਰਿੱਝੀ ਜਾ। ਇਹ ਜਦ ਤੱਕ ਰਝਾਈ ਜਾਣੀ ਹੈ ਜਦ ਤੱਕ ਇਹਦੇ ਇਹਦਾ ਇੱਕ ਕੱਪ ਜਿਹੜਾ ਮੈਂ ਪਾਣੀ ਦਾ ਪਾਇਆ ਉੜ ਨਾ ਜਾਵੇ, ਸਿਰਫ ਦੋ ਕੱਪ ਰਹਿ ਜਾਣਗੇ, ਉਦੋਂ ਫਿਰ ਮੈਂ ਤੁਹਾਨੂੰ ਦਿਖਾਊਂਗਾ। ਦੇਖੋ ਬਸ ਰਿੱਝਣ ਲੱਗ ਗਈ ਇਹ। ਤੁਸੀਂ ਚਾਹ ਉਬਲਣ ਦਿਓ, ਇਹਦਾ ਰੰਗ ਦੇਖਿਓ ਫਿਰ ਥੋੜ੍ਹਾ ਜਿਹਾ। ਚਾਹ ਮੈਂ ਸਪੈਸ਼ਲ ਕਦੇ ਕਦੇ ਬਣਾਉਂਦਾ ਹੁੰਦਾ, ਮੈਂ ਪੂਰਾ ਖਾਨਾ ਮੈਂ ਇਹਦਾ ਹੀ ਰੱਖਿਆ ਵਾ ਵੀ ਸਿਰਫ ਇਹਦੇ ਵਿੱਚ ਮੈਂ ਆਪਣਾ ਹੀ ਸਮਾਨ ਰੱਖਣਾ ਹੈ ਚਾਹ ਦਾ। ਨਾਲ ਦੀ ਨਾਲ ਸਫਾਈ ਵੀ ਕਰਦੀ ਹੈ ਮਾੜੇ ਮੋਟੇ ਨਹੀਂ, ਮਨੀਸ਼ਾ ਮਾਰਾ ਬਹੁਤ ਸਾਫ਼ ਰੱਖਦੀ, ਉਹਨੇ ਕਹਿਣਾ ਤੁਸੀਂ ਗੰਦ ਪਾ ਛੱਡਿਆ ਜੀ, ਗੰਦ ਪਾ ਤਾ ਉਹਨੇ ਕਹਿਣਾ। ਮੈਂ ਪਾਊਂਗਾ ਸ਼ੱਕਰ ਅਤੇ ਮਨੀਸ਼ਾ ਪਾਉਂਦੀ ਹੁੰਦੀ ਆ ਬਰਾਊਨ ਸ਼ੂਗਰ।
ਚਾਹ ਦੀਆਂ ਬੜੀਆਂ ਖੁਸ਼ਬੂਆਂ ਠਾਲੀਆਂ ਨੇ।
ਹੈਂ ਪਹੁੰਚ ਗਈ ਉੱਪਰ ਤੱਕ ਖੁਸ਼ਬੂ।
ਚਾਹ ਹਾਂ, ਗੁੱਡ ਮਾਰਨਿੰਗ।
ਮੈਂ ਕਿਹਾ ਚਾਹ ਬਣਾ ਦਊ। ਗੁੱਡ ਮਾਰਨਿੰਗ, ਕਿੱਦਾਂ?
ਬਸ ਵਧੀਆ, ਬਾਕੀ ਨਾਲ ਤਿਆਰੀ ਕਾਹਦੀ ਹੋ ਰਹੀ ਹੈ?
ਮੈਂ ਕਿਹਾ ਐਗ ਰੋਲ ਖਿਲਾਵਾਂ ਅੱਜ ਤੁਹਾਨੂੰ।
ਕਾਹਦੇ ਬਣਾਉਂਗੇ?
ਕਾਹਦੇ ਉਹ ਟਮਾਟਰਾਂ ਦੇ ਬਣਾਉਂਦੇ, ਅੰਡਿਆਂ ਦੇ ਬਣਨਗੇ, ਹੋਰ ਕਾਹਦੇ ਬਣਨਗੇ? ਕਹਿੰਦੀ ਕਾਹਦੇ ਬਣੂਗੇ?
ਚੈੱਕ ਕੀਤੀ ਆ ਵੀ ਆਂਡੇ ਹੈਗੇ ਆ, ਕਿਉਂਕਿ ਗਰੋਸਰੀ ਅਜੇ ਕਰਨੇ ਵਾਲੀ ਆ। ਕੱਲ ਮੈਂ ਕੰਮ ਪਰ ਸੀਗੀ, ਅੱਜ ਮੈਂ ਜਾਊਂਗੀ।
ਆਹ ਦੇਖ ਤਾਂ ਪਏ ਅੰਡੇ ਹੋਏ।
ਹਾਂ, ਕਿੰਨੇ ਆ?
ਉਹ ਤੁਹਾਡੀ ਇਹਨੂੰ ਮੈਂ ਹੱਦ ਤੋਂ ਹੀ ਸਮਾਨ ਦੇਖ ਲੈ।
ਨਹੀਂ, ਮੈਂ ਵੀਕ ਦੀ ਵੀਕ ਗਰੋਸਰੀ ਲੈ ਕੇ ਆਉਂਦੀ ਆ। ਐਤਕੀ ਮੇਰਾ ਸ਼ਨੀਵਾਰ ਲੱਗਿਆ ਕੰਮ ਤੇ, ਤਾਂ ਕਰਕੇ ਮੈਂ ਜਾ ਨਹੀਂ ਹੋਇਆ, ਅੱਜ ਜਾਊਂਗੀ।
ਕਿਆ ਯਾਰ, ਮੈਂ ਪਿਆਜ਼ ਪੂਜ ਕੱਟ ਕੇ ਹੁਣ ਮਿਰਚਾਂ ਕੱਟਣ ਲੱਗਿਆ ਤਾਂ ਹੋਰ ਮੈਂ ਕੱਟਣ ਲੱਗਿਆ ਤਾਂ ਹੋਰ ਬਣਾ ਦਿੰਦੀ ਆ ਅੰਡੇ ਦਾ।
ਮੈਂ ਕੁਝ ਹੋਰ ਬਣਾ ਲੈਂਦੀ ਆ।
ਜਿੱਦਣ ਦੇ ਤੁਸੀਂ ਗਰੋਸਰੀ ਲੈਣ ਚੱਲਣੇ ਸ਼ੁਰੂ ਕਰਿਆ, ਘਰ ਦੇ ਵਿੱਚ ਸਮਾਨ ਪੂਰਾ ਨਹੀਂ ਹੁੰਦਾ ਹੈਗਾ।
ਅਸੀਂ ਪੂਰਾ ਪੂਰਾ ਲੈ ਕੇ ਆਉਂਦੇ ਜੀ, ਲੇਟ ਨਾ ਜਾਂਦੇ।
ਆਹ ਇੱਕ ਅੰਡੇ ਨੂੰ ਮੈਂ ਸਿਰ 'ਚ ਮਾਰ ਲਵਾਂ ਸਾਰੇ ਨੂੰ। ਮੈਂ ਕਿਹਾ ਵੀ ਐਗ ਰੋਲ ਬਣਾਉਂਗਾ ਤੇ ਮੈਂ ਪਿਆਜ਼ ਕੱਟਣ ਲੱਗਿਆ, ਉਹ ਕੱਟ ਵੀ ਲਿਆ ਹੈ ਨਾ।
ਹਾਂ
ਹੁਣ ਮੈਂ ਉਹ ਮਿਰਚਾਂ ਉਹ ਕਰਨ ਲੱਗਿਆ ਤਾਂ ਕਿਆ ਕਰਾਂ
ਹਾਂ ਹਾਂ, ਮੈਂ ਬਣਾ- ਮੈਂ ਬਣਾਉਣੀ ਆ ਕੁਛ।
ਬਣਾਉਂਦੀ ਆ ਤੂੰ ਕੁਛ।
ਹਮ, ਅਸੀਂ ਤਾਂ ਜਗਾੜੀ ਹੁੰਨੇ ਆ, ਕੁਛ ਨਵਾਂ ਜਿਹਾ ਵਧੀਆ ਬਣਾ ਕੇ ਖਵਾਉਂਗੇ।
ਦੋਸਤੋ ਇਹਦਾ ਖਾਣਾ ਰੌਲਾ ਹੀ ਹੋ ਗਿਆ ਯਾਰ, ਧੋਖਾ ਹੋ ਗਿਆ ਮਿੱਤਰਾਂ ਨਾਲ।
ਧੋਖਾ ਨਹੀਂ ਹੋਇਆਗਾ, ਅ ਵੀਕ ਬਾਅਦ ਤਾਂ ਸਾਰੇ ਗਰੋਸਰੀ ਕਰਦੇ ਆ।
ਹੂੰ ਗਰੋਸਰੀ ਕਰਦੇ। ਪਹਿਲਾਂ ਨਾ ਮੈਂ ਗਰੋਸਰੀ ਕਰਦਾ ਹੁੰਦਾ ਤਾਂ ਕਦੇ ਸਮਾਨ ਨਹੀਂ ਤਾਂ ਮੁੱਕਦਾ ਹੁੰਦਾ। ਪਿਛਲੇ ਸਾਲ ਤੇ ਇਹ ਕਰਨ ਲੱਗਿਆ ਸਾਰੇ ਅੰਡੇ ਖਾਣ ਲੱਗੇ ਸੀ।
ਮੈਂ ਫਿਰ ਜਦ ਅੰਡੇ ਖਾਂਦੀ ਨਹੀਂ ਸੀ, ਹੁਣ ਮੈਂ ਅੰਡੇ ਖਾ
ਇਹ ਕਹਿੰਦੀ ਮੈਂ ਆਪਣੇ ਨਿਆਣੇ ਨਾਲ ਜਾਇਆ ਕਰੂੰ ਗਰੋਸਰੀ, ਤੁਸੀਂ ਆਪਣਾ ਸੁੱਤੇ ਆਪਣੇ ਕੰਮ ਕਰਿਓ ਕਰਿਆ ਕਰੋ।
ਜੀ ਮੈਂ ਕੰਮ ਤੋਂ ਛੇ ਵਜੇ ਆਨੀ ਆ, ਛੇ ਵਜੇ ਆ ਕੇ ਹਨੇਰਾ ਹੋ ਜਾਂਦਾ, ਥੱਕ ਜਾਂਦੇ ਆ, ਫਿਰ ਸੰਡੇ ਆਹੀ ਕੰਮਾਂ ਨੂੰ ਹੁੰਦਾ ਵਾ।
ਆ ਯਾਰ
ਗੁਰਦੁਆਰੇ ਜਾਇਓ, ਬਾਅਦ ਚ ਉਹ ਕਰਕੇ ਜਾ ਸਕਦੇ ਆ।
ਚੱਲੀਏ, ਅਜੇ ਤਾਂ ਆਪਾਂ ਖਾਇਆ ਨਹੀਂ ਕੁਛ।
ਹੂੰ ਨਹੀਂ ਫਿਰ
ਚੱਲ ਤੂੰ ਚਾਹ ਬਣਾ ਕੇ ਇਹਨੇ ਕੋਲ ਖਿਲਾ ਕੇ ਨਾਲ ਦੇਖਦੇ ਹਾਂ ਬਾਅਦ ਵਿੱਚ।
ਮੈਂ ਸੋਚਦੀ ਹਾਂ ਦਾਲ ਤੇ ਮੇਥੀ ਵਾਲੇ ਪਰੌਂਠੇ ਬਣਾ ਲਾਂ, ਵਿੱਚ ਮੇਥੀ ਪਾ ਕੇ।
ਬਣਾ ਲਾ, ਬਣਾਓ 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 ਫਿਰ ਕੁਛ ਤਾਂ ਬਣਾਓ ਹੁਣ। ਆ ਚਾਹ ਫਿਰ ਜਦ ਤੱਕ ਜਮਾਂ ਹੀ ਘੱਟ ਬਰਗਰੀ ਵੀ ਹੈ, ਕਿਤੇ ਐ ਨਾ ਹੋਵੇ ਦੋ ਕੱਪਾਂ ਦੇ ਇੱਕ ਦੋ ਕੱਪਾਂ ਚੋਂ ਇੱਕੇ ਰਹਿ ਜਾਵੇ, ਆ ਬਹੁਤਾ ਹੀ ਮਸਾਲਾ ਬਣ ਜਾਵੇ, ਫਿਰ ਅੱਖ ਖੜੀ ਹੋ ਰਹੇ ਕਹਿਣਾ ਮਿੱਤਰਾਂ ਦੀ, ਕਿਤੇ ਅਮਲੀਆਂ ਵਾਲਾ ਕੰਮ ਹੋ ਜਾਵੇ, ਜਿਵੇਂ ਅੱਖ ਖੜੀ ਜਾਵੇ ਕਿ ਨਹੀਂ।
ਨਹੀਂ ਘੱਟ, ਇਹ ਤਾਂ ਜਮੀ ਸਿੰਪਲ ਆ, ਤੇ ਇੱਕ ਵਾਲੀ ਆਈ ਵੀ ਨਹੀਂ ਗੀ। ਮੇਥੀ ਪਾ ਕੇ ਦਾਲ ਵਾਲੇ ਪਰੌਂਠੇ ਬਣਾਉਂਗੇ, ਥੋੜਾ ਪਿਆਜ਼ ਕੱਟਿਆ ਹੋਇਆ ਕੰਮ ਆ ਜਾਣਾ।
ਹਾਂ
ਦੇਖਿਆ, ਇਹ ਚੀਜ਼ ਕੰਮ ਆ ਜਾਂਦੀ।
ਆਹ ਪਿਆਜ਼ ਵੀ ਸਾਰੇ ਸੜੇ ਵਾ, ਦੇਖ ਇੱਕ ਪਿਆ ਵਿੱਚੇ ਨਾ ਰੱਖ ਦੀ, ਦੇਖ ਸਾਰੇ ਸੜੇ ਹੋਏ ਪਿਆਜ਼, ਪਤਾ ਨਹੀਂ ਕਿਹੜੀ ਰੇਹੜੀ ਤੇ ਲੈ ਕੇ ਆਉਣਾ ਜਾ ਕੇ
ਉਹ ਇੱਕ ਪਿਆਜ਼ ਇੱਕ ਅੱਧਾ ਖਤਮ ਖਰਾਬ ਹੋ ਜਾਂਦਾ ਇੰਨੇ ਪਿਆਜ਼ਾਂ ਦੇ ਵਿੱਚ।
ਹੋ ਜਾਂਦਾ। ਹੁਣ ਹੁਣ ਦਾਲ ਵਾਲੇ ਪਰੌਂਠੇ ਚੱਲੂਗੇ।
ਹੂੰ।
ਲਓ ਜੀ, ਸੋਚਾ ਤਾਂ ਕਿਆ ਹੋ ਗਿਆ ਕਿਆ, ਮੈਂ ਤਾਂ ਖਿਲਾਉਣ ਲੱਗਿਆ ਤਾਂ ਤੁਹਾਨੂੰ ਅੱਜ।
ਕੋਈ
ਜੇ ਬੰਦਾ ਕੁਝ ਕਰਨ ਦੀ ਕੋਸ਼ਿਸ਼ ਕਰੇ ਸਾਲੇ ਸਮਾਨ ਨਹੀਂ ਪੂਰਾ ਹੁੰਦਾ, ਜੇ ਨਹੀਂ ਕਰਦਾ ਫਿਰ ਕਹਿੰਦੇ ਕੁਝ ਕਰਦਾ ਨਹੀਂ ਹੈਗਾ। ਕਿਆ ਕਰੇ ਬੰਦਾ।
ਜਿਹੜਾ ਪਿਆਜ਼ ਕਿਹਾ ਵਿੱਚ।
ਫਿਰ ਹੋਰ ਵੀ ਕੁੱਟਣਾ ਦੱਸ ਦੇ, ਮੈਂ ਕੋਈ ਕੱਟ ਦਿੰਦਾ।
ਨਹੀਂ ਬਸ ਮਿਰਚ ਤਾਂ ਪਾਉਣੀ ਨਹੀਂ, ਮਿਰਚ ਜ਼ਿਆਦਾ ਹੋ ਜਾਂਦੀ ਹੈ। ਤੇ ਮੈਨੂੰ ਮਿਲੂਗਾ ਬ੍ਰੇਕਫਾਸਟ।
ਤੂੰ ਤਾਂ ਬਥੇਰਾ ਕੁਛ ਸੋਚਦੀ ਆ, ਬ੍ਰੇਕਫਾਸਟ ਤਾਂ ਤੈਨੂੰ ਮੈਂ ਬਣਾ ਦੇਣਾ ਸੀਗਾ, ਪਰ ਹੁਣ ਤੈਨੂੰ ਬਣਾਉਣਾ ਪੈਣਾ।
ਹੂੰ ਹੂੰ ਸਹੀ ਗੱਲ।
ਨਹਾਈ ਧੋਈ ਰਹਿ ਗਈ, ਕੱਪੜੇ ਪਾਏ ਰਹਿ ਗਏ। ਕਿਆ ਕਹਿੰਦੇ ਹੁੰਦੇ ਆ?
ਨਾਤੀ ਧੋਤੀ ਰਹਿ ਗਈ।
ਹਾਂ, ਮੈਨੂੰ ਤੂੰ ਦਾਲ ਕਹਿੰਦੀ ਸੀ, ਤੂੰ ਕੱਢ ਲੈ ਮੇਥੇ।
ਹਾਂ, ਮੈਂ ਕਿਹਾ ਦਾਲ ਤੇ ਮੇਥੀ ਵਾਲੇ, ਥੋੜੀ ਜਿਹੀ ਮੇਥਿਆਂ ਦੇ ਵਿੱਚ ਟੇਸਟ ਆ ਜਾਊਗਾ ਨਾ।
ਅੱਛਾ,
ਤੁਸੀਂ ਖਾ ਕੇ ਦੇਖਿਓ ਸਵਾਦ ਕਿੰਨੇ ਹੁੰਦੇ ਆ। ਮਿੱਸਿਆ ਪਰੌਂਠੇ ਜੇ ਤਾਂ ਜੋ ਮਰਜ਼ੀ,
ਮੈਂ ਦਾਲ ਦਾਲ ਔਰ ਮੇਥੀ ਪਤਾ ਨਹੀਂ ਕਿਆ ਕੰਬੀਨੇਸ਼ਨ ਬਣਾਉਣ ਲੱਗੀ ਆ ਹੁਣ।
ਬਸ ਸਵਾਦ ਹੋਣਗੇ।
ਹੂੰ ਹੂੰ
ਮੈਨੂੰ ਲੱਗਿਆ ਸੀ ਵੀ ਤੁਸੀਂ ਕੁਛ ਕਰਨ ਲੱਗੋਗੇ, ਪਰ ਮੈਂ ਕਿਹਾ ਕੀ ਬਣਾਉਣਗੇ ਚਾਹ ਨਾਲ, ਹਨਾ?
ਹੂੰ
ਵੀ ਸਾਰੀਆਂ ਚੀਜ਼ਾਂ ਤਾਂ ਵੈਸੇ ਮੁਸ਼ਕਲ ਨੇ, ਵੀ ਸ਼ਾਇਦ ਐਗ ਰੋਲ ਨਾ ਉਹ ਕਰਨ।
ਹੂੰ ਤੈਨੂੰ ਪਤਾ ਵੀ ਐਗ ਰੋਲ ਬਣਾਉਣੇ,
ਨਹੀਂ, ਮੈਨੂੰ ਲੱਗਿਆ, ਮੈਨੂੰ ਐ ਪ੍ਰੋਪਰ ਪਤਾ ਨਹੀਂ ਸੀ ਵੀ ਤੁਸੀਂ ਕੁਛ ਬਣਾਓਗੇ।
ਵੀ ਜਿਹੜੀ ਚੀਜ਼ ਬੰਦੇ ਨੂੰ ਆਉਂਦੀ ਆ ਉਹੀ ਬਣਾਉਣੀ ਆ, ਵੀ ਪਤਾ ਹੀ ਆ ਤੈਨੂੰ ਕਿ ਨਹੀਂ।
ਹਾਂ, ਮੈਨੂੰ ਐ ਸੀਗਾ, ਮੈਂ ਕਿਹਾ ਕੁਛ ਬਣਾ ਸਕਦੇ ਆ ਚਾਹ ਨਾਲ, ਵੀ ਚੱਲ ਅੱਜ ਸੰਡੇ ਹੈ।
ਹੂੰ ਚੱਲ ਬਚੀ ਹੋਈ ਦਾਲ ਕੰਮ ਆ ਜਾਣੀ ਖਾਣਾ, ਲੈਫਟ ਓਵਰ ਦਾਲ।
ਹੂੰ।
ਇਹ ਤੁਸੀਂ ਆਪਾਂ ਇੰਡੀਆ ਦੇ ਵਿੱਚ ਬਣਾਉਂਦੇ ਹੁੰਦੇ ਸੀ, ਸਾਡੀ ਮਾਤਾ ਜਿਹੜੀ ਦਾਲ ਬਚ ਗਈ ਜਦੇ ਉਹਨੇ ਆਟੇ ਦੇ ਵਿੱਚ ਗੁੰਨ ਲੈਣੀ ਆ ਸਵੇਰੇ, ਚੱਲ ਉਹਦੇ ਪਰੌਂਠੇ, ਐ ਹੁੰਦਾ ਸੀਗਾ।
ਸਰ ਬਹੁਤ ਸਵਾਦ ਲੱਗਦੇ ਆ। ਹੂੰ। ਹਾਂਜੀ।
ਹਾਂ, ਕਿਆ ਹੋਇਆ ਤੈਨੂੰ? ਕਿੱਥੇ ਜਾਣਾ, ਕਿੱਥੇ ਜਾਣਾ?
ਇਹ ਮੁੰਡਾ ਨਹੀਂ ਹਟਦਾ।
ਇਹ ਮੁੰਡੇ ਨੇ ਗਾਹ ਬਾਣਾ, ਤੇਰੀ ਚੂੰ ਚੂੰ ਹੋਈ ਜਾਂਦੀ ਆ।
ਲਾਉਂਦੇ। ਹਾਂ,
ਖਾਣਾ ਤੂੰ ਖਾਇਆ ਵਾ, ਉਹ ਤੇਰੇ ਸਾਹਮਣੇ ਖਾਣਾ ਪਿਆ, ਨਾਲੇ ਆਪਣਾ ਖਤਮ ਕਰਿਆ ਕਰੀ ਬੈਠਾ ਇਹ।
ਉਹ ਦਾਲ 'ਚ ਨੂਣ ਮਿਰਚ ਹੈਗਾ ਵਾ, ਪਰ ਕਿਉਂਕਿ ਆਟੇ 'ਚ ਮੈਨੂੰ ਲੱਗਦਾ ਇੱਕ ਚਮਚਾ ਤਾਂ ਪਾਉਣਾ ਪੈਣਾ।
ਪਾਲ ਹਲ ਬਹੁਤਾ ਨਾ ਨੂਣ ਬਹੁਤ ਪਾਈ
ਇੰਨਾ ਕੁ, ਇੰਨਾ,
ਆਹ ਆਟੇ ਵਰਗਾ। ਹਾਂ, ਆਟੇ ਜੋਗਾ ਤਾਂ ਚਾਹੀਦਾ ਹੀ ਆ।
ਕਿਉਂਕਿ ਨਹੀਂ ਫਿਰ ਪਰੌਂਠੇ 'ਚ ਨੂਣ ਨਹੀਂ ਹੋਣਾ, ਕਿਉਂਕਿ ਦਾਲ 'ਚ ਤਾਂ ਹੈਗਾ ਹੀ ਆ।
ਆਹੋ, ਨਹੀਂ ਪਾਣਾ ਆਟੇ ਜੋਗਾ ਪਾ ਲਾ।
ਦਾਲ 'ਚ ਵੀ ਤਾਂ ਘੱਟੇ ਹੀ ਸੀ ਉਦਣ।
ਹਾਂ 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 ਹਾਂ, ਠੀਕ ਹੈ।
ਇੱਕ ਨਾ ਅਹ, ਅਮਰੀਕਾ ਤੇ ਇੱਕ ਭੈਣ ਆਉਂਦੀ ਹੁੰਦੀ ਹੈ ਟਿਕਟੌਕ ਤੇ, ਹਨਾ, ਉਹਦੀ ਕੁੜੀ ਮਿੱਸੀਆਂ ਰੋਟੀਆਂ ਬਹੁਤ ਖਾਂਦੀ ਆ।
ਹੂੰ
ਉਹ ਵਿਚਾਰੀ ਹਨਾ ਹਮੇਸ਼ਾ ਟਿਕਟੌਕ ਤੇ ਪਾ ਦਿੰਦੀ ਆ ਵੀ ਮੈਂ ਆਟਾ ਏਦਾਂ ਗੁੰਨਦੀ ਆ, ਹਨਾ।
ਹੂੰ
ਕਈ ਹੁਣ ਭੈਣਾਂ ਜਾਂ ਭਾਈ ਉਹਨੂੰ ਨਾ ਕਮੈਂਟ ਕਰਨਗੇ, ਤੂੰ ਮਹੀਨੇ ਦਾ ਆਟਾ ਇਕੱਠਾ ਹੀ ਗੁੰਨ ਕੇ ਰੱਖ ਲੈਂਦੀ। ਉਹ ਕਹਿੰਦੀ ਨਹੀਂ ਭਰਾਵਾ, ਮੇਰੀ ਕੁੜੀ ਖਾਂਦੀ ਉਹ ਆ ਵੀ ਨਹੀਂ, ਉਹ ਬਰਗਰ ਵਗੈਰਾ ਹੀ ਖਾਂਦੀ ਆ, ਹਨਾ।
ਆਹੋ, ਵਧੀਆ ਗੱਲ ਹੈ ਚੱਲ ਵਿੱਚ।
ਵੀ ਨਹੀਂ ਉਹ ਸਕੂਲ ਫਿਰ ਪਤਾ ਕਿਆ, ਸਕੂਲ ਤੋਂ ਆ ਕੇ ਵੀ ਖਾ ਲੈਂਦੀ, ਜਾ ਕੇ ਵੀ।
ਹਾਂ
ਮੈਨੂੰ ਐ ਆ ਮੇਰੀ ਕੁੜੀ ਰੋਟੀ ਤਾਂ ਖਾਂਦੀ ਆ। ਕਹਿੰਦੀ ਦੱਸ ਵੀ ਤੁਸੀਂ ਲੋਕ ਦੋ ਦਿਨ ਦਾ ਆਟਾ ਜ਼ਿਆਦਾ ਗੁੰਨ ਲਓ, ਮਹੀਨੇ ਦਾ ਕਹਿ ਦਿੰਦੇ ਹੋ।
ਹਾਂ, ਸਹੀ ਗੱਲ, ਸਹੀ ਗੱਲ।
ਮਹੀਨੇ ਦਾ ਆਟਾ ਇਕੱਠਾ ਹੀ ਗੁੰਨ ਲੈਂਦੀ ਆ ਤੂੰ।
ਚੱਲ ਬਈ ਦਾਲ।
ਅੱਜ ਉਹਦੇ ਵਾਲਾ ਕੰਮ ਮੈਂ ਕਰਨ ਲੱਗੀ, ਪਰ ਮੇਰਾ ਤਾਂ ਮਹੀਨੇ ਦਾ ਨਹੀਂਗਾ।
ਆਹੋ ਚੱਲ, ਦੋ ਦਿਨ ਆਪਾਂ ਦੋਏ ਖਾਂਦੇ ਆ।
ਆਪਣੇ ਬਸ ਇੱਕ ਅੱਧਾ ਟੁਕੜੀ ਲਾਡੋ ਨੇ ਖਾਣਾ ਹੋਇਆ ਵਿੱਚੋਂ ਖਾਊ।
ਆਹ ਵਿੱਚ ਦੇ ਖਾ ਲਓਗੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ।
ਕਲਰ ਦੇਖੋ ਕਿੰਨਾ ਸੋਹਣਾ ਆ। ਹਾਂ
ਕੱਲ੍ਹ ਨੂੰ ਫੇਰ ਖਾ ਲੈਂਗੇ ਅਸੀਂ ਬਚੀਆਂ ਹੋਈਆਂ।
ਜੀ, ਐਨਾ ਨਹੀਂ ਮੈਂ ਪੁਰਾਣਾ ਖਾਣਾ ਖਿਲਾਉਂਦੀ ਗੀ ਨਾ।
ਹਾਂ
ਬਸ ਆਹ ਹੁਣ ਰੋਟੀ ਖਾ ਕੇ ਸ਼ਾਮ ਨੂੰ ਕੁਛ ਹੋਰ ਬਣ ਜਾਣਾ।
ਹੂੰ
ਕੱਲ੍ਹ ਨੂੰ ਫੇਰ ਜੀ, ਕੱਲ੍ਹ ਨੂੰ ਫੇਰ ਰੂਟੀਨ ਤਿਆਰ ਹੈ ਕੰਮ ਦੀ।
ਕੱਲ੍ਹ ਤੇ ਫੇਰ ਕੰਮਾਂ ਪਰ।
ਅੱਜ ਮੈਨੂੰ ਇੱਕ ਦਿਨ ਮਿਲਿਆ ਸੀ ਸੌਣ ਨੂੰ, ਉਹ ਵੀ ਸ਼ੂਗੇ ਨੇ ਸੌਣ ਨਹੀਂ ਦਿੱਤਾ ਸੋ।
ਕਿਉਂ, ਮੈਂ ਤੂੰ ਦਸ ਵਜੇ ਉੱਠ ਕੇ ਆਈ ਆ, ਹਜੇ ਹੁਣ ਕਰੀ ਜਾਂਦੀ ਹੈ।
ਜੀ ਫੇਰ ਪਹਿਲਾਂ ਸ਼ੂਗੇ ਨੇ ਸਾਢੇ ਪੰਜ ਠਾਲਤਾ।
ਓਕੇ, ਤੂੰ ਪਹਿਲਾਂ ਉੱਠ ਲਈ ਰਾਤ, ਸਵੇਰੇ, ਸੌਰੀ।
ਸਵੇਰੇ ਮੈਂ ਪਹਿਲਾਂ ਉੱਠ ਲਈ ਕਿਉਂਕਿ ਮੇਰੇ ਕੋਲ ਆ ਕੇ ਬੈੱਡ ਤੇ ਚੂੰ ਚੂੰ ਕਰੀ ਗਿਆ ਨਾ।
ਖਾਣਾ ਫਿਰ ਤੂੰ ਦਿੱਤਾ ਹੋਣਾ ਸਵੇਰੇ,
ਖਾਣਾ ਮੈਂ ਦਿੱਤਾ, ਫਿਰ ਮੈਂ ਬੈਠੀ, ਫਿਰ ਮੈਂ ਕਿਹਾ
ਕਿਉਂਕਿ ਸ਼ੂਗੇ ਦਾ ਟਾਈਮ ਆ। ਸਵੇਰੇ ਅਸੀਂ ਅਰਲੀ ਉੱਠਦੇ ਆ ਨਾ, ਉਦੋਂ ਛੇ ਵਜੇ ਇਹਨੂੰ ਖਾਣਾ ਦੇ ਦਿੰਦੇ ਆ, ਫਿਰ ਇਹ ਆਪਣੇ ਟਾਈਮ ਨਾਲ ਆ ਗਿਆ ਹੁਣ।
ਹਾਂ ਹਾਂ ਨਹੀਂ, ਪੰਜ ਵਜੇ।
ਅਰਲੀ ਆ ਗਿਆ।
ਹਾਂ ਨਹੀਂ, ਆਪਾਂ ਪੰਜ ਵਜੇ ਉੱਠਦੇ ਹਾਂ।
ਆਹੋ, ਆਪਾਂ ਤਾਂ ਪੰਜ ਉੱਠਦੇ, ਇਹਨੂੰ ਛੇ ਵਜੇ ਦਿੰਦੇ ਤਕਰੀਬਨ ਖਾਣਾ। ਸੋਚਾ ਥਾ ਕਿਆ ਕਿਆ ਹੋ ਗਿਆ।
ਦਾਲ ਖਾਓ, ਕੰਮ ਆ ਗਈ।
ਦਾਲ ਖਾ। ਹੂੰ
ਵੈਸੇ ਸੰਡੇ ਨੂੰ ਜ਼ਿਆਦਾਤਰ ਕਈਆਂ ਦੇ ਦਾਲ ਦੂਲ ਵਾਲੇ ਪਰੌਂਠੇ ਬਣਦੇ ਆ, ਕਈਆਂ ਦੇ ਆਲੂ ਵਾਲੇ। ਆਪਾਂ ਵੀ ਆਲੂ ਵਾਲੇ ਬਣਾਉਂਗੇ ਕਿਸੇ ਦਿਨ, ਉਹ ਤਾਂ ਬਣਦੇ ਰਹਿੰਦੇ ਆ, ਬਣਾਉਂਗੇ।
ਆਹੋ, ਦੇ ਗੇੜਾ। ਇਹ ਕੈੜਾ ਗੁੰਨਣ ਹੁੰਦਾ।
ਨਹੀਂ ਠੀਕ ਆ।
ਅੱਛਾ ਅੱਛਾ ਅੱਛਾ, ਮੈਂ ਕਿਹਾ ਇੰਨਾ ਜ਼ੋਰ ਲਾ ਰਹੀ।
ਆਟੇ ਮਸਲਣਾ ਹੋਵੇ ਜਾਂ ਕੁੱਟਣਾ ਹੋਵੇ, ਫਿਰ ਬਸ ਤੁਹਾਨੂੰ ਪਤਾ ਹੀ ਆ, ਫਿਰ ਮੁੱਕੀਆਂ ਇਦਾਂ ਹੀ ਪੈਂਦੀਆਂ ਨੇ।
ਹੂੰ ਹੂੰ ਕਿਆ ਸੋਚ ਕੇ ਕੁੱਟਦੀ ਹੁੰਦੀ ਵੀ ਕਿਹਦੇ ਪੈ ਰਹੀ ਹੈ? ਦੁਸ਼ਮਣੀ ਕੱਢਣੀ ਹੁੰਦੀ ਹੈ ਜਦ ਕਿਸੇ ਦੇ ਹੈ।
ਹਾਂ, ਫਿਰ ਐ ਭੜਕਾ ਭੜਕਾ ਕੇ ਮਾਰੋ, ਨਾਲੇ ਬੰਦੇ ਦਾ ਆਪਣਾ ਗੁੱਸਾ ਲਹਿ ਜਾਂਦਾ, ਨਾਲੇ ਐ ਹੋ ਜਾਂਦਾ ਵੀ ਮੈਂ ਕੁੱਟ ਲਿਆ।
ਜਿਹਦੇ ਪਰ ਗੁੱਸਾ ਹੋਵੇ, ਚਾਹੇ ਕੰਮ ਵਾਲੀਆਂ ਪਰ ਹੋਵੇ, ਚਾਹੇ ਘਰ ਵਾਲੀਆਂ ਪਰ ਹੋਵੇ, ਘਰ ਵਾਲਿਆਂ ਪਰ ਹੋਵੇ,
ਹਾਂ ਬਸ।
ਲੈ ਲੈ ਕੇ ਉਹਦਾ ਨਾਮ ਵੀ ਤੇ ਤੇਰੀ।
ਹਾਂ, ਹੁਣ ਤਾਂ ਐਂ ਲੱਗਦਾ ਕਿ ਮੈਂ ਮੱਕੀ ਦਾ ਆਟਾ ਮੇਥਿਆਂ ਵਾਲਾ ਗੁੰਨਿਆ ਹੁੰਦਾ।
ਹੂੰ ਨਹੀਂ, ਕਣਕ ਦਾ ਹੈ,
ਇਹ ਤਾਂ ਕਣਕ ਦੇ ਚ ਹੀ ਗੁੰਨ ਹੋਣਾ ਸੀ, ਦਾਲ ਪਾਈ ਹੋਈ ਆ, ਪਰ ਹੁਣ ਮੇਥੇ ਆ ਵਿੱਚ ਤਾਂ ਐਂ ਲੱਗਦਾ ਵੀ ਮੇਥਿਆਂ ਵਾਲਾ।
ਕਣਕ ਦੇ ਵਿੱਚ ਸੌਰੀ ਉਹ ਦਾਲ ਪਾਈ ਵੀ ਹੈ ਨਾ। ਹੂੰ ਹੂੰ
ਹੁਣ ਇਹਨੂੰ ਦੇਖੋ ਇੱਧਰ ਕੀ ਚਾਹੀ ਕੀ ਚਾਹੀਦਾ?
ਹੁਣ ਇਹਨੂੰ ਕਿਆ ਚਾਹੀਦਾ? ਉੱਪਰ ਚੜਿਆ ਹੈ।
ਬਾਹਰ ਜਾਣਾ, ਬਾਹਰ ਜਾਣਾ?
ਚੱਲ ਆ ਥੱਲੇ, ਆ ਜਾ, ਆ ਜਾ।
ਨਹੀਂ ਮੰਮਾ ਨੇ ਹਾਂ ਬਾਹਰ ਜਾਣਾ, ਚਲੋ ਆ ਜਾ, ਆ ਜਾ।
ਤੇਰੇ ਕੋਲੇ, ਮੰਮਾ ਕੋਲ ਜਾਣਾ ਹੁਣ ਇਹਨੇ, ਕਿਉਂਕਿ ਬਾਹਰ ਜਾਣਾ ਤੈਨੂੰ ਤਾਂ ਹੀ ਇਹਦੇ ਕੋਲ ਚਲੇ ਜਾਂਦਾ ਤੇ।
ਆ ਪਤਾ ਵਾ ਹੁਣ ਤਾਂ ਇਹਦੀ ਦੂਈ ਲੀਸ਼ ਆ, ਉਹ ਅਸੀਂ ਪੱਕੀ ਉਹ ਬਾਹਰ ਬੰਨ ਕੇ ਰੱਖੀ ਹੋਈ ਆ। ਆਹਾ ਮੈਂ ਡੋਰੀ ਜੀ ਇਹਦੇ ਵਾਸਤੇ ਬਣਾਈ ਹੋਈ ਆ ਥੋੜੀ ਜਿਹੀ। ਫਿਰ ਆ ਜਾ, ਚਲੋ।
ਹੂੰ ਚੱਲ ਜਾ, ਵਗ ਜਾ।
ਹੁਣ ਬਣਾਇਆ ਜਾਏਗਾ ਪਰਾਂਠਾ ਨਾਲ ਨੂੰ ਜਾ ਤੇ ਤੇ ਆਹ ਚਮਚੇ ਨਾਲ ਇਹ ਮੈਂ ਤੈਨੂੰ ਨਾਲੇ ਇੱਕੋ ਲਿਆ ਕੇ ਦਿੱਤਾ ਤਾ ਬਰੱਸ਼ ਆ ਤੇਰਾ ਵੀ ਬਸ ਸਰਿਆ ਵਾ, ਦੇਖ ਉਹਦੇ 'ਚ ਹੋਊਗਾ, ਭੁੱਲ ਜਾਂਦੀ ਹੈ ਸਮਾਨ।
ਹਾਂਜੀ। ਕਿਆ
ਆ ਉੱਪਰੇ ਪਿਆ ਹੋਣਾ ਦੇਖ। ਆਹ ਆਹ ਕਾਹਦੇ ਵਾਸਤੇ ਲਿਆਂਦਾ ਵਾ? ਕੁਕਿੰਗ ਚੈਨਲ ਬਣਾਉਣਾ ਤਾਂ ਅਲੱਗ ਤੇ
ਮੈਂ ਜੀ ਸਹੀ ਗੱਲ ਆ ਹਨਾ, ਪਤਾ ਨਹੀਂ ਹਾਂ ਚਮਚੇ ਨਾਲ ਜ਼ਿਆਦਾ ਰਜਾ।
ਪਤਾ ਨਹੀਂ ਚਮਚਾ ਰੱਖਿਆ ਵਾ। ਹਜੇ ਮੈਨੂੰ ਕਹਿੰਦੀ ਤੁਸੀਂ ਟਰੈਵਲਿੰਗ ਕਰਨ ਜਾਇਆ ਕਰੋਗੇ, ਮੈਂ ਆਪਣਾ ਅਲੱਗ ਤੇ ਇੱਕ ਕੁਕਿੰਗ ਚੈਨਲ ਬਣਾਉਂਗੀ। ਭੁੱਲ ਚੀਜ਼ਾਂ ਭੁੱਲ ਜਾਂਦੀ ਹੈ।
ਨਹੀਂ ਮੈਂ ਪਹਿਲਾਂ ਤੁਹਾਨੂੰ ਇਹ ਪਰੌਂਠਾ ਨਾ ਥੋੜਾ ਜਿਹਾ ਮੋਟਾ ਹੀ ਹੁੰਦਾ ਵਾ, ਥੋੜਾ ਜਿਹਾ, ਕਿਉਂਕਿ ਮਿੱਸੀ ਰੋਟੀ ਵਾਂਗੂ ਆ ਨਾ, ਬਹੁਤ ਪਤਲਾ ਜਿਹਾ ਤਾਂ ਇਹਨੇ ਪਾਪੜ ਜਿਹਾ ਬਣ ਜਾਣਾ ਵਾ।
ਮੋਟਾ ਬਣਾਉਂਗੀ ਹਲਾ
ਹਾਂ ਵੈਸੇ ਵੀ ਮੇਰਾ ਮੱਕੀ ਕਣਕ ਦੀ ਰੋਟੀ ਨੂੰ ਹੱਥ ਥੋੜਾ ਜਿਹਾ
ਬੱਲਾ ਤੂੰ ਐਂ ਕਰਦੀ, ਜੇ ਮੱਕੀ ਦੇ ਹੋਵੇ ਕਣਕ ਦੇ ਹੋਵੇ ਤੇ ਰੋਟੀ ਸਾਡੀ ਮਾਤਾ ਵਰਗੀ ਹੁੰਦੀ ਆ ਬੜੀ ਸਾਰੀ।
ਦੇਖਿਆ
ਸਾਡੀ ਬੀਬੀ ਵੀ ਸਾਡੀ ਚੰਗੀ ਮੋਟੀ ਰੋਟੀ ਬਣਾਉਂਦੀ ਹੁੰਦੀ ਸੀ।
ਦੇਖ ਜਦ ਤੁਸੀਂ ਰੋਟੀ ਖਾਂਦੇ ਹੋ ਤੁਹਾਨੂੰ ਤੇ ਆਈ ਟਾਈਮ ਉਹੀ ਜ਼ਿਆਦਾ ਹੁੰਦਾ ਨਾ ਵੀ ਬੀਬੀ ਉਹ ਬਣਾ ਰਹੀ ਹੈ।
ਹੂੰ ਹੂੰ ਬਸ ਤਾਂ ਹੀ ਤਾਂ ਮੈਂ ਤੈਨੂੰ ਮੰਮਾ ਕਹਿ ਦਿੰਦਾ ਮੈਂ।
ਇਹ ਵੀ ਬਹੁਤ ਹੁਨਰ ਵਾਲੀ ਗੱਲ ਆ ਵੀ ਘਰ ਵਾਲੇ ਨੂੰ ਘਰ ਵਾਲੀ ਚੋਂ ਹਨਾ।
ਓਡੀ ਉਹ ਰੋਟੀ ਬਣਦੀ ਹੈ ਸਾਡੀ, ਸਾਡੀ ਤਮੰਨਾ ਹੀ ਰਹਿ ਗਈ ਛੋਟੀਆਂ ਰੋਟੀਆਂ ਖਾਣ ਦੀ।
ਹੂੰ
ਹੂੰ ਪਹਿਲਾਂ ਜੇ ਹੋਰਾਂ ਦੇ ਘਰ ਤੇ ਖਾ ਕੇ ਆਣੀ ਆ, ਮਾਤਾ ਨੂੰ ਕਹਿਣਾ ਵੀ ਜੀ ਛੋਟੀ ਰੋਟੀ ਖਾਇਆ, ਬੀਬੀ ਨੇ ਕਹਿਣਾ ਮੇਰੀ ਨੇ ਉੱਥੇ ਹੀ ਜਾਓ, ਉਸੀ ਮਾਂ ਕੋਲ ਜਾਓ ਜਿਹੜੀ ਛੋਟੀ ਛੋਟੀ ਰੋਟੀਆਂ ਬਣਾਉਂਦੀ ਹੈ,
ਹਾਂ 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 ਹਾਂ, ਜਾਂ ਫਿਰ ਜਿਹੜੀ ਆਊਗੀ ਉਹ ਤੋਂ ਬਣਵਾ।
ਜਾਂ ਜਾ ਹਾਂ ਆਪਣੀ ਘਰ ਵਾਲੀ ਨੂੰ ਕਹੋ ਅੱਗੇ ਨੂੰ ਇਹ
ਮੇਰੀ ਮਾਂ ਬਣ ਗਈ।
ਆ ਦੇਖ ਲਓ, ਇਹ ਵੀ ਚੰਗੀ ਮੋਟੀ ਰੋਟੀ ਬਣਾਉਂਦੀ ਹੈ।
ਨਹੀਂ ਇਹ ਪਾਕਿਸਤਾਨੀ ਸਟਾਈਲ ਆ।
ਹੂੰ ਆਹੋ ਤੁਸੀਂ ਪਾਕਿਸਤਾਨ ਤੇ ਆਏ ਵੇ ਤਾਂ ਹੀ।
ਹਾਂ ਇਹ ਪਾਕਿਸਤਾਨੀ ਸਟਾਈਲ ਆ। ਹਜੇ ਨਹੀਂ ਕਲਾਕਾਰੀ ਕਰਨੀ ਤੁਸੀਂ, ਨਹੀਂ ਕਰਨੀ।
ਮੱਕੀ ਦੀ ਓਹ ਅੱਛਾ, ਮੈਂ ਕਿਹਾ ਮੈਂ ਤੇਰੀ ਹੈਲਪ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ
ਨਹੀਂ ਮੈਂ ਆਪ ਹੀ ਕਰੂੰਗੀ।
ਬਜਾਣੇ। ਇੱਕ ਤਾਂ ਬੰਦਾ ਹੈਲਪ ਕਰਾਓ ਵਾਲੀ ਉਹ ਵੀ ਨਹੀਂ ਗੱਲ ਬਣਦੀ। ਮੈਂ ਕੁਛ ਕਰਨਾ ਚਾਹਤਾ ਹੂੰ, ਮੁਝੇ ਕੁਛ ਕਰਨੇ ਦੋ। ਹਾਂ
ਤੁਸੀਂ ਕਰਨ ਲੱਗੇ ਸੀ, ਐਗ ਨਹੀਂ ਸੀਗੇ, ਨਹੀਂ ਤਾਂ ਕਰ ਦੇਣਾ ਸੀਗਾ।
ਐਗ ਰੋਲ ਮੈਂ ਬਹੁਤ ਵਧੀਆ ਬਣਾਉਣਾ, ਬਣਾ ਕੇ ਦਿਖਾਊਂਗਾ ਮਿੱਤਰੋ ਕਿਸੇ ਨਾ ਕਿਸੇ ਦਿਨ।
ਬਸ ਉਹ ਕੰਮ 'ਚ ਆ ਵੀ ਮੇਰੀ ਹੈਲਪ ਨਹੀਂ ਚਾਹੀਦੀ ਹੁੰਦੀ, ਨਹੀਂ ਤਾਂ ਤੂੰ ਸਮਾਨ ਕੱਟ ਦੇ, ਤੂੰ ਆਹ ਕਰਕੇ ਦੇ ਦੇ ਮੈਨੂੰ, ਫਿਰ ਉਹ ਬਣਾਉਣਗੇ ਕੁੱਕ ਸਾਹਿਬ।
ਹੂੰ
ਬਸ ਉਹਦੇ 'ਚ ਹੀ ਆ ਵੀ ਕੁੱਕ ਪੂਰੇ ਪਰਫੈਕਟ ਆ, ਆਪ ਹੀ ਸਾਰਾ ਕੁਝ ਬਣਾਉਂਦੇ ਨੇ।
ਹੂੰ ਵਾਹ ਵਾਹ ਵਾਹ।
ਖੁਸ਼ਬੂ ਮੇਥਿਆਂ ਵਾਲੀ ਰੋਟੀਆਂ ਦੀ ਆਉਣ ਲੱਗ ਗਈ।
ਹੂੰ ਮੇਥੀ ਵਾਲੀਆਂ ਰੋਟੀਆਂ ਵਧੀਆ ਲੱਗਦੀਆਂ ਮਲਾਈ ਨਾਲ।
ਹੂੰ ਆ ਮੇਰਾ ਨਵਾਂ ਬਰਸ਼ ਜਿਹਨੂੰ ਮੈਂ ਟਰਾਈ ਕਰਨ ਲੱਗੀ ਆ।
ਇਹ ਪਚਾਸ ਪੈਸੇ ਕਾ ਨਿਆ ਬ੍ਰਸ਼।
ਹਾਂ ਇਹ ਬਸ ਮੈਂ ਹੀ ਸੋਚਿਆ ਵੀ ਮੂੰਹ ਤੇ ਫਾਊਂਡੇਸ਼ਨ ਲਾ ਰਹੇ ਆ।
ਬਸ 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 ਫਾਰਮੈਲਿਟੀਆਂ ਕਰਨੀਆਂ ਆਪਾਂ ਨੂੰ ਵੀ ਸਿੱਖਣੀਆਂ ਪੈਣੀਆਂ ਹੁਣ। ਇਹ ਦੇਸੀ ਬਣਾ ਛੱਡਣਾ ਪੈਣਾ ਥੋੜਾ ਜਿਹਾ।
ਹੂੰ
ਹੂੰ ਨਹੀਂ ਲੋਕਾਂ ਨੇ ਕਹਿਣਾ ਤੁਸੀਂ ਕੁਕਿੰਗ ਕਰਦੇ ਹੋ ਦੇਸੀ ਤਰੀਕੇ ਨਾਲ, ਚਮਚੇ ਨਾਲੇ ਪਾਈ। ਕਈ ਬੀਬੀ ਕਈ ਕਹਿੰਦੇ ਹੋਣੇ ਆ, ਆਹ ਚਮਚੇ ਨਾਲੇ ਪਾਈ ਜਾਂਦੀ ਆ ਤੇਲ ਕਿ ਨਹੀਂ,
ਮੈਂ ਕਹਿੰਦੀ ਹਾਂ ਵੈਸੇ ਕਿਹੜਾ ਹੁਣ ਵਾਲਾ ਫੈਸ਼ਨ ਆ।
ਉਹਦਾ ਦੇਸੀ ਤਰੀਕਾ ਬਣਾ ਮੈਂ ਸਮਝਦਾ, ਪਰ
ਹਾਂ ਪਰ ਉਹ ਵਧੀਆ।
ਮੈਨੂੰ ਤਾਂ ਉਹੀ ਚੀਜ਼ਾਂ 'ਚ ਮੈਂ ਤਾਂ ਬਈ ਉਹ ਰਹਿੰਦੀ ਆ ਖੁਸ਼ ਨਾ, ਮੈਂ ਆਪਣੇ ਆਪ ਨੂੰ ਚੇਂਜ ਕਰਨਾ ਚਾਹੁੰਦੀ ਆ।
ਇਹ ਫਾਰਮੈਲਟੀਆਂ ਹੁੰਦੀਆਂ ਐ, ਸਮਝੀ? ਇਹ ਦਿਖਾਵਾ ਇਹ ਕਰਨਾ ਪੈਂਦਾ ਅੱਗੇ, ਪਰ ਇਹਦੇ ਨਾਲ ਸੌਖਾ ਲੱਗਦਾ, ਦਿਖਾਵਾ ਵੀ ਨਹੀਂ ਸੌਖਾ ਲੱਗਦਾ ਇਹਦੇ ਨਾਲ।
ਨਾ, ਮੈਂ ਨਹੀਂ ਕਰ ਨਾ। ਨਹੀਂ, ਸੌਖਾ ਤਾਂ ਲੱਗਦਾ ਵਾ।
ਆਹ ਦੇਖ, ਵੈਸੇ ਦਿਖਾਵਾ ਨਹੀਂ, ਇਹ ਸੌਖਾ ਵੀ ਲੱਗਦਾ ਇਹਦੇ ਨਾਲ।
ਹਾਂ ਹਾਂ, ਬਸ ਹੁਣ ਮੈਂ ਲਾ ਕਰ ਰਹੀ ਆ ਵੀ ਜਿੱਦਾਂ ਆਪਣੇ ਮੂੰਹ ਤੇ ਪਾਊਡਰ ਲਾ ਰਹੀ ਆ।
ਆਹ ਦੇਖ, ਬਸ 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 ਬਸ, ਠੀਕ ਹੈ।
ਹਾਂ, ਆਹ ਇਹਦੇ ਨਾਲ ਐ ਲੱਗਦਾ ਵੀ ਮੇਰੀ ਮੰਮੀ ਮੇਰੇ ਮੂੰਹ ਤੇ ਸਰੋਂ ਦਾ ਤੇਲ ਲਾ ਰਹੀ ਆ। ਆਹ ਫਰਕ ਆ ਬਸ, ਫਰਕ ਤਾਂ ਪਿਆ ਹੈ ਨਾ।
ਨਹੀਂ, ਫਰਕ ਤਾਂ ਪੈਂਦਾ, ਇਹ ਤਾਂ ਹੈ, ਅਸਰ ਤਾਂ ਹੈਗਾ।
ਹਾਂ, ਜਦ ਫਾਊਂਡੇਸ਼ਨ ਹੁੰਦਾ ਨਹੀਂ ਸੀਗਾ, ਮੰਮੀਆਂ ਉਹੀ ਲਾਉਂਦੀਆਂ ਹੁੰਦੀਆਂ ਸੀ ਮੂੰਹ ਤੇ ਨਿਆਣਿਆਂ ਦੇ ਕਰੀਮ ਕਰੂਮ ਜੀ, ਪਰ ਲਾਉਂਦੀਆਂ ਵੀ ਬਹੁਤ ਹੁੰਦੀਆਂ ਸੀ।
ਹੂੰ ਆਹ ਤੇਲ ਹੀ ਲੱਗਦੇ ਦੀ, ਸਰੋਂ ਦਾ ਤੇਲ ਲਾ ਕੇ। ਹਾਂ
ਹੁਣ ਕਰੀਮ ਕਰੂਮ ਆਪਾਂ ਨਿਆਣਿਆਂ ਦੇ ਲਾਉਂਦੇ ਐ ਕਰਕੇ ਲਾਉਂਦੇ ਆ, ਆਪਣੀਆਂ ਮੰਮੀਆਂ ਐ ਕਰ ਦਿੰਦੀਆਂ ਸੀ, ਐ ਕਰਕੇ ਥੱਲੇ ਨੂੰ।
ਹਾਂ, ਨਹੀਂ ਸਾ- ਸਾ- ਸਾਡੇ ਤਾਂ ਪਤਾ ਨਹੀਂ ਸਾਡੀ ਮਾਤਾ ਕਿਆ ਕਰ ਦਿੰਦੀ, ਜਦ ਦੁੱਧ ਨਹੀਂ ਤੇ ਰਿੜਕਦੇ ਹੁੰਦੇ, ਦੁੱਧ ਰਿੜਕ ਕੇ ਜਦੋਂ ਮੱਖਣ ਕੱਢਦੇ ਤੇ ਜਿੰਨਾ ਹੱਥਾਂ ਨੂੰ ਲੱਗਿਆ ਵਾ ਉਹ ਸਾਰਾ ਮੇਰੇ ਸ- ਅਮ, ਜਾਂ ਤਾਂ ਸਿਰ ਤੇ ਜਾਂਦਾ ਜਾਂ ਮੂੰਹ ਤੇ, ਬਾਹਾਂ ਨੂੰ ਰਲ ਦੇਣਾ, ਮੇਰੇ ਲੱਤਾਂ ਨੂੰ ਮਲ ਦੇਣਾ, ਲੈ ਉਹ ਤਾਂ ਖੁਸ਼ਕੀ ਨਹੀਂ ਹੋਊਗੀ ਉਹ ਕੰਮ।
ਹਾਂ। ਹੂੰ। ਹਾਂ, ਪਹਿਲੇ ਟਾਈਮਾਂ 'ਚ ਲੋਕ ਲੱਸੀ ਨਾਲ ਨਹਾ ਲੈਂਦੇ ਸੀ।
ਲੱਸੀ ਨਾਲ ਅਸੀਂ ਵੀ ਨਹਾਏ ਬਹੁਤ।
ਅੱਜ ਮੈਂ ਬਈ ਉਹ ਨਹੀਂ, ਮੈਂ ਕੁਛ ਵੀ ਕੀਤਾ ਨਾ।
ਲੱਸੀ ਨਾਲ ਜਦ ਸਿਰ ਚ ਨੂੰ ਪਾਣੀ ਨਾਲੇ ਮੂੰਹ ਚ ਨੂੰ ਆਈ ਜਾਣੀ।
ਹਾਂ, ਮੇਰੀਆਂ ਕਈ ਸਹੇਲੀਆਂ ਹੁੰਦੀਆਂ ਸੀ, ਕਹਿੰਦੀਆਂ ਹੁੰਦੀਆਂ ਸੀਗੀਆਂ ਖੁਸ਼ਕੀ ਸੀ ਜਾਂ ਉਦਾਂ ਵੀ ਲੱਸੀ ਨਾਲ ਨਹਾਉਣਾ ਚਾਹੀਦਾ, ਜੇ ਸਿਰ 'ਚ ਦਹੀਂ ਵਰਗੀ ਤਾਂ ਸਮੈਲ ਆਈ ਜਾਂਦੀ ਆ।
ਸਾਡੀ ਮਾਤਾ ਵੀ ਨਲਾਉਂਦੀ ਹੁੰਦੀ ਸੀ। ਕਈ ਵਾਰ ਫਿਰ ਕਿਆ ਹੁੰਦਾ, ਜਦੋਂ ਛੁੱਟੀ ਵਾਲੇ ਦਿਨ ਹੁੰਦਾ ਤਾਂ ਨਲਾ ਕੇ ਸਾਰਿਆਂ ਨੂੰ ਕੋਠੇ ਤੇ ਸੁੱਕਣੇ ਪਾ, ਅਸੀਂ ਇੱਧਰ ਨੂੰ ਨਿਗਾਹ ਮਾਰਨੀ, ਉਹ ਪੜੋਸੀਆਂ ਦੇ ਵੀ ਬੈਠੇ ਹੁੰਦੇ ਤੇ ਨਿਆਣੇ, ਦੂਏ ਨੂੰ ਨਿਗਾਹ ਮਾਰਨੀ ਉੱਧਰ ਵੀ। ਸਰਦੀਆਂ ਦੇ ਵਿੱਚ ਆਈ ਹੁੰਦਾ ਹੁੰਦਾ ਤਾ, ਹਨਾ?
ਹੂੰ, ਉਰੇ ਦੇਖ ਲਓ ਆਪਾਂ ਕਿਵੇਂ ਬਚਾ ਬਚਾ ਰੱਖਦੇ ਆ ਨਾ।
ਹਾਂ, ਔਰ ਸਿਰ ਸਾਰਿਆਂ ਦੇ ਤੇਲ ਨਾਲ ਚੋਪੜੇ ਹੋਣੇ, ਸਰੋਂ ਦੇ ਤੇਲ ਨਾਲ।
ਪਰ ਉੱਥੇ ਐਤਵਾਰ ਆਹੀ ਕੰਮਾਂ ਨੂੰ ਹੁੰਦਾ ਸੀ ਹਨਾ, ਪਹਿਲਾਂ ਸਵੇਰੇ ਨਿਆਣਿਆਂ ਨੂੰ।
ਹਾਂ, ਪਹਿਲਾਂ ਕੱਪੜੇ ਧੋ ਦੇਣੇ, ਉਹ ਪਾਏ ਵੀ ਹੋਣੇ ਸੁੱਕਣੇ ਸਾਰੇ, ਹਨਾ?
ਹੂੰ। ਹਾਂ, ਫਿਰ ਨਿਆਣਿਆਂ ਨੂੰ।
ਫਿਰ ਨਿਆਣੇ ਸੁੱਕਣੇ ਪਾਏ ਹੋਣੇ।
ਹਾਂ,
ਨਿਆਣੇ ਸੁੱਕਣ ਜਦ ਹੁੰਦੇ ਵੀ ਖਾ ਖਾਸੇ ਖਾਸੇ ਤੇ ਚਾਰ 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 ਪੰਜ ਪੰਜ ਤਾਂ ਸਾਰਿਆਂ ਦੇ ਘਰਾਂ 'ਚ ਤੇ, ਸਾਡੇ ਮੁਹੱਲੇ ਤਾਂ ਸਾਰਿਆਂ ਦੇ ਹੀ ਤੇ ਚਾਰ ਚਾਰ ਪੰਜ ਪੰਜ ਛੇ ਛੇ, ਜਾਂ ਛੇ ਛੇ ਨਹੀਂ, ਸੌਰੀ, ਚਾਰ ਪੰਜ ਚਾਰ ਪੰਜ ਦੀ ਤਕਰੀਬਨ ਰੇਸ਼ੋ ਤੀ।
ਸਹੀ ਗੱਲ। ਹਾਂ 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 ਹਾਂ, ਚਾਰ ਚਾਰ ਤਾਂ ਸਾਰਿਆਂ ਦੇ ਹੀ ਆ ਤਕਰੀਬਨ ਹੋਣੇ ਹੀ ਆ, ਦੋ ਦੋ ਜਾਂ ਇੱਕ ਇੱਕ।
ਚਾਰ ਤਾਂ ਜਦ ਤੱਕ ਪਏ ਆ, ਹੁਣ ਆਪਾਂ ਵੀ ਤਾਂ ਚਾਰ ਚਾਰ ਸਾਰੇ, ਹੂੰ, ਚਾਰ ਚਾਰ ਤਾਂ ਹੈਗੇ ਹੀ ਤੇ।
ਹਾਂ। ਹੂੰ,
ਹੁਣ ਅੱਜ ਕੱਲ ਦੋ ਬੱਚੇ ਬਸ।
ਸਹੀ ਗੱਲ ਹੈ। ਪਰ ਪਹਿਲਾਂ ਸਿਰ ਧੋਣਾ ਸੰਡੇ ਦਾ ਹੀ ਬਣਿਆ ਹੋਇਆ ਸੀ ਹਨਾ, ਸਾਨੂੰ ਵੀ ਸਕੂਲ ਤੋਂ ਛੁੱਟੀ ਛਾਟੀ ਹੁੰਦੀ ਸੀ, ਸੰਡੇ ਵਾਲੇ ਦਿਨ ਸਿਰ ਧੋਂਦੇ ਸੀ, ਹਫ਼ਤਾ ਸਿਰੇ ਨਹੀਂ ਧੋਂਦੇ ਸੀ ਕਰਦੇ।
ਹਾਂ, ਦੇਖ ਲਾ। ਹਾਂ, ਹੁਣ ਤੇ ਤੀਏ ਦਿਨ ਧੋਨੇ ਹੁਣ ਰੋਜ਼ ਹੀ ਧੋਈ ਜਾਂਦੇ।
ਹੁਣ ਤਾਂ ਆਇਲ ਆ ਗਿਆ ਸਿਰ 'ਚ ਆ ਗਿਆ।
ਹੂੰ, ਲੈ ਵੀ ਲੈ ਰੋਟੀ, ਮੈਂ ਬਹਿ ਜਾਵਾਂ ਫਿਰ?
ਚਲੋ, ਹਾਂ, ਰੋਟੀ ਪਰਾਂਠਾ।
ਸਾਹਿਬ ਜੀ ਬਹਿ ਜਾਣ ਹੁਣ।
ਹਾਂਜੀ।
ਚਾਹ ਤੇਰੀ ਹੋ ਗਈ, ਚਾਹ ਨੂੰ ਕ- ਕੱਢ ਲਈ, ਚਾਹ ਤਾਂ ਚਲ ਬਾਅਦ ਚ ਪੀਊਂਗਾ।
ਹੂੰ
ਰੋਟੀ, ਪਰਾਠਾ, ਮਲਾਈ, ਚਟਣੀ, ਗ੍ਰੀਨ ਚਟਣੀ। ਓ ਵਾਹਿਗੁਰੂ। ਲੈ ਵੇ ਤੈਨੂੰ ਰ- ਖਾ ਕੇ ਤੇਰਾ ਰਿਵਿਊ ਦਵਾਂ ਪਹਿਲਾਂ ਤਾਂ। थोड़ी सी लगाओ चटनी ग्रीन वाली और साथ में लगाओ थोड़ी सी मलाई और इसको डालो।
ਹੂੰ। ਹਾਂਜੀ।
हम्म
ਕੁਛ ਘੱਟ ਵੱਧ ਹੋਇਆ ਦੱਸ ਦਿਓ।
ਨੂਨ ਥੋੜਾ ਘੱਟ ਲੱਗਦਾ ਕਿ ਨਹੀਂ?
ਹਾਂ ਠੀਕ ਆ।
ਠੀਕ ਆ, ਚਟਨੀ ਨਾਲ ਠੀਕ ਨਾ, ਵਧੀਆ।
ਬਸ ਹੂੰ
ਲੈ ਵੀ ਖਾਣਾ ਕਿਆ ਸੀਗਾ, ਖਾ ਰਹੇ ਹਾਂ ਕਿਉਂ? ਚੱਲ thank you ਹੋ ਗਿਆ ਤੇਰਾ, ਫੇਰ ਵੀ ਬਚਾ ਲਈ ਜਾ, ਇੱਜ਼ਤ ਬਚ ਗਈ ਖਾਣਾ।
ਦੇਖਿਆ। ਨਹੀਂ, ਮੈਂ ਕੁਛ ਨਾ ਕੁਛ ਬਣਾ ਦੇਣਾ ਸੀ, ਫਿਰ ਮੈਂ ਬੇਸਣ ਦੇ ਬਣਾ ਦੇਣੇ ਸੀ।
ਹੂੰ ਆਹ ਬੇਸਣ ਦਾ ਚਿੱਲਾ ਬਣ ਜਾਣਾ ਤਾਂ ਜਾਂ ਕੁਛ ਹੋਰ ਬਣ ਜਾਣਾ ਤਾਂ, ਨਹੀਂ ਪੋਹਾ ਬਣ ਜਾਣਾ ਤਾਂ।
ਨਹੀਂ, ਪੋਹਾ ਬਣਾ ਦੇਣਾ ਸੀ।
ਚੱਲ ਸਪੈਸ਼ਲ ਚਾਹ ਬਣ ਕੇ ਤਿਆਰ ਆ।
ਹਾਂਜੀ।
ਮੈਨੂੰ ਕਿਆ ਪਾਇਆ? ਸ਼ੱਕਰ ਪਾਣੀ ਦੀ ਮੈਨੂੰ, ਤੂੰ ਆਪ ਚੀਨੀ ਹੈ ਨਾ।
ਸ਼ੱਕਰ, ਸ਼ੱਕਰ ਹੀ ਪਾਈ ਆ। ਹਾਂਜੀ।
ਲੈ ਆ ਮੇਰੀ ਸਪੈਸ਼ਲ ਚਾਹ, ਕਲਰ ਦੇਖੋ ਮਾੜਾ ਜਿਹਾ ਅਮਲੀ ਵਾਲਾ ਕਲਰ, ਐਂ ਲੱਗਦਾ ਜਿਕਣਾ ਕਾਲੀ ਨਾਗਣੀ ਪਾਈ ਵੀ ਵਿੱਚ।
ਚਾਹ ਤਾਂ ਬਹੁਤ ਸਵਾਦ ਬਣਾਉਂਦੇ ਆ।
ਚਾਹ ਦਾ ਤਾਂ ਮੇਰਾ ਰਿਕਾਰਡ ਆ, ਉਹ ਆਣ ਜਾ ਨਹੀਂ ਕਰਿਆ ਕਦੇ।
ਹੂੰ।
ਮੈਂ ਦੇਖਿਆ ਇੱਕ ਪੂਰਾ ਇੱਕ ਕੱਪ ਉੜ ਗਿਆ, ਰਹਿ ਗਏ ਦੋ ਕੱਪ।
ਹਾਂਜੀ, ਪਰ ਮੇਰੇ ਪਤੀਲਾ ਦਿਖਾ ਦਿਓ ਵੀ ਮੈਂ ਉਹਦਾ ਕਿਆ ਹਾਲ ਕਰਤਾ।
ਇਹਨੇ ਸਾਫ਼ ਕਰਨਾ ਪਤੀਲਾ, ਉਹਨੇ ਗਾਲਾਂ ਕੱਢਣੀਆਂ ਮੈਨੂੰ।
ਹਾਂ ਬਸ।
ਇਹਦਾ ਮਤਲਬ ਤੂੰ ਗਾਲਾਂ ਕੱਢਦੀ ਆ ਫਿਰ ਮੈਨੂੰ।
ਗਾਲਾਂ ਨਹੀਂ ਕੱਢਦੀ, ਪਾਣੀ ਪਾ ਕੇ ਰੱਖਣਾ ਪੈਣਾ ਹੁਣ ਖਾਸਾ ਚਿਰ ਪਹਿਲਾਂ।
ਆਓ ਪਾਣੀ ਪਾ ਕੇ ਰੱਖੋ, ਤੈਨੂੰ ਇੱਕ ਤਾਂ ਚਾਹ ਬਣਾ ਕੇ ਪਿਲਾਓ ਬੰਦਾ ਸਵੇਰੇ ਸਵੇਰੇ।
ਹਾਂ ਹਾਂ, ਨਹੀਂ ਮੈਂ ਐ ਨਹੀਂ ਕਿਹਾ, ਮੈਂ ਬਸ ਐਂ ਕਿਹਾ ਵੀ ਪਤੀਲੇ ਦਾ ਹਾਲ ਦੇਖ ਲਓ, ਚਾਹ ਤਾਂ ਬਹੁਤ ਵਧੀਆ ਬਣੀ ਆ ਪਰ ਪਤੀਲਾ ਦੇਖ ਲਓ ਵਿਚਾਰਾ। ਬਾਹਰ ਜਾਣਾ। ਇਹ ਤੇਰੇ ਖਾਣੇ ਵਾਲੀ ਨਹੀਂ ਗੀ, ਇਹ ਤਾਂ ਨੂਨ ਵਾਲੀ ਆ, ਨੂਨ ਵਾਲੀ ਆ।
ਆਹਾ ਹਾ, ਚਾਹ ਪੀ ਕੇ ਤਾਂ ਬਾ ਗੱਲੇ ਕੁਛ ਹੋਰ।
ਹੂੰ ਬਸ ਹੁਣ ਗੱਡੀ ਭਲਾਵੇਂ ਇਟਲੀ ਨੂੰ ਪਾ ਲਓ।
ਹੂੰ ਹਾਂ, ਇਹੋ ਜਿਹੀ ਚਾਹ ਪੀ ਕੇ ਕਿਤੇ ਨੀਂਦ ਆਉਂਦੀ ਹੈ ਫਿਰ। ਕਿੰਨੇ ਦਾ ਮਸਾਲੇ ਪਾਏ ਵੇ
ਜੇ ਰਾਤ ਨੂੰ ਕਦੇ ਡਰਾਈਵਿੰਗ ਕਰਨੀ ਹੋਵੇ, ਇਹੋ ਜਿਹੀ ਚਾਹ ਦੀ ਕੇਟਲ।
ਕਫੇ, ਜਿੱਦਾਂ ਵੈਸੇ ਤਾਂ ਇਟਾਲੀਅਨ ਕਫੇ ਜ਼ਿਆਦਾ ਵਧੀਆ, ਕਫੇ ਐਸਪ੍ਰੈਸੋ, ਪਰ ਆਹ ਸਾਡੀ ਜਾਣੀ ਕਿ ਦੇਸੀ, ਇਹਦੀ ਕੇਟਲੀ ਉਹ ਭਰ ਕੇ ਰੱਖੀ ਹੋਵੇ ਥਰਮਸ ਨਾਲ, ਉਹ ਗੱਡੀ ਜਾ ਰਹੀ ਹੈ ਯੂਰਪ ਨੂੰ ਫਿਰ।
ਹੂੰ ਹੂੰ ਬਸ।
ਆ ਜਾ ਉਹ ਤੁਰੀ ਆ ਜਾ।
ਤੁਸੀਂ ਐਗ ਰੋਲ ਵਾਸਤੇ ਸੋਚ ਰਹੇ ਸੀ, ਮੈਂ ਮਿੱਸੀ ਰੋਟੀ ਬਾਰੇ ਸੋਚ ਰਹੀ ਸੀ। ਵੈਸੇ ਮੇਰੇ ਵਾਲਾ ਤਾਂ ਹਾਵੀ ਹੋ ਗਿਆ।
ਤੂੰ ਸੋਚ ਰਹੀ ਸੀ ਨਹੀਂ, ਮੈਂ ਜੇ ਥੱਲੇ ਆਇਆ ਤਾਂ ਮੈਂ ਕਿਹਾ ਸੁੱਤੇ ਪਏ ਨਹਾਉਣ ਲੱਗੀ ਆ, ਵੀ ਜਦ ਤੱਕ ਮੈਂ ਚਾਹ ਬਣਾ ਨਾਲ ਬਣਾ ਲੈਂਦਾ, ਬਣਾਉਣਾ ਤਾਂ ਤੇਰੇ ਆਏ ਤੇ ਹੀ ਦਾ।
ਮੈਂ ਵੀ ਸੋਚ ਹੂੰ।
ਮੈਂ ਕਿਹਾ ਚਲੋ ਮਸਾਲੇ ਮਸੂਲੇ ਕੱਟ ਲੈਂਦਾ ਜਦ ਤੱਕ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ। ਕਿੱਦਾਂ ਲੱਗੀ ਸਾਡੀ ਮਸਾਲੇ ਵਾਲੀ ਚਾਹ ਤੇ ਮੇਥੀ ਵਾਲੇ ਪਰੌਂਠੇ? ਲੌਲ ਕਲੋਲ ਹੋ ਗਈ ਅੱਜ ਤਾਂ ਮੇਰੇ ਨਾਲ, ਤੁਸੀਂ ਦੇਖ ਲਿਆ। ਚਾਹੁੰਦਾ ਕੁਛ ਸੀਗਾ ਬਣਾਉਣਾ, ਬਣ ਗਿਆ ਖੈਰ ਕੁਛ ਹੋਰ। ਸੋ ਇਹ ਸੀਗਾ ਸਾਡਾ ਅੱਜ ਦਾ ਛੋਟਾ ਜਿਹਾ ਬਲੌਗ। ਕਈ ਦੋਸਤਾਂ ਮਿੱਤਰਾਂ ਨੇ ਕਮੈਂਟ ਕਰਕੇ ਕਿਹਾ ਸੀਗਾ ਵੀ ਬਲੌਗ ਰੋਜ਼ ਪਾਇਆ ਕਰੋ, ਹਨਾ। ਕਈ ਵਾਰ ਕੰਟੈਂਟ ਹੁੰਦਾ ਨਹੀਂ ਕਿਉਂਕਿ ਕੰਮਾਂ 'ਤੇ ਜਾਂਦੇ ਆ ਤਾਂ ਮਿਲਦਾ ਨਹੀਂ। ਸੋ ਅਸੀਂ ਸੋਚਿਆ ਵੀ ਚੱਲ ਛੋਟੇ ਛੋਟੇ ਹੀ ਵੀ ਬਣੇ ਤਾਂ ਅਸੀਂ ਬਲੌਗ ਬਣਾ ਕੇ ਪਾ ਦਿਆ ਕਰੀਏ, ਤਾਂ ਕਿ ਅਸੀਂ ਆਪਣੇ ਵੀਵਰਸ ਨੂੰ, ਸਾਨੂੰ ਦੇਖਣ ਵਾਲੇ ਜਿਹੜੇ ਸਾਨੂੰ ਪਿਆਰ ਕਰਦੇ ਆ, ਜਿਹੜੇ ਸਾਡੇ ਬਲੌਗ ਦੇਖਦੇ ਆ, ਉਹ ਉਹਨਾਂ ਨੂੰ ਵੀ ਇੰਤਜ਼ਾਰ ਰਹਿੰਦਾ ਇਸ ਕਰਕੇ, ਕਿਉਂਕਿ ਮੈਂ ਅਸੀਂ ਜੋ ਕਮੈਂਟਾਂ ਦੇ ਵਿੱਚ ਪੜ੍ਹਿਆ ਉਸ ਅਨੁਸਾਰ ਮੈਂ ਦੱਸ ਰਿਹਾ ਇਸ ਕਰਕੇ। ਸੋ ਅਗਰ ਵਧੀਆ ਲੱਗਿਆ ਹੋਵੇ ਬਲੌਗ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਤੇ ਵੀਡੀਓ ਨੂੰ ਹਾਈਪ ਕਰ ਦਿਓ। ਆਪਣਾ ਰੱਖਿਓ ਜੀ ਖਿਆਲ, ਮਿਲਦੇ ਹਾਂ ਜਲਦੀ ਕਿਸੇ ਹੋਰ ਬਲੌਗ ਨਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦੋਸਤੋ।